ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਸੀਂ G STAR TV ਦਾ ਜਿਹੜਾ ਟੀਵੀ ਦੇਖ ਰਹੇ ਹੋ ਔਰ ਜਿਹੜੀ ਲਾਈਵ ਤਸਵੀਰਾਂ ਦੇਖ ਰਹੇ ਹੋ ਭੈਰੋਂ ਮਾਜਰਾ ਤੋਂ, ਤੇ ਸਾਡੇ ਨਾਲ ਵੀਰ ਜੀ ਮੌਜੂਦ ਆ। ਤੇ ਸਾਲਾਨਾ ਗੰਨੇ ਦਾ ਰਸ ਵੀਰ ਜੀ ਹੋਣਾ ਵੱਲੋਂ ਲੰਗਰ ਆ ਜਿਹੜਾ ਹਰ ਸਾਲ ਦੀ ਤਰ੍ਹਾਂ ਵੱਡਾ ਉਪਰਾਲਾ ਕੀਤਾ ਜਾਂਦਾ। ਸੰਗਤ ਆ ਜਿਹੜੀ ਇੰਨੀ ਠੰਡ ਦੇ ਵਿੱਚ, ਮੌਸਮ ਖਰਾਬ ਦੇ ਬਾਵਜੂਦ ਵੀ ਤੁਸੀਂ ਦੇਖ ਰਹੇ ਹੋ ਬਹੁਤ ਵਧੀਆ ਤਰੀਕੇ ਨਾਲ ਵੀਰ ਜੀ ਹੋਣੀ ਲੰਗਰ ਚਲਾ ਰਹੇ ਨੇ। ਵੀਰ ਜੀ, ਆਪਾਂ ਪਹਿਲਾਂ ਤਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਿਹੜੇ ਪਿੰਡ ਦਾ ਲੰਗਰ ਹੈ ਜੀ ਔਰ ਕਿੰਨੇ ਸਾਲ ਹੋ ਗਏ ਤੁਹਾਨੂੰ?
ਇਹ ਵੀਰ ਜੀ, ਇਹ ਧੰਨ ਧੰਨ ਸੰਤ ਬਾਬਾ ਕਰਤਾਰ ਸਿੰਘ ਜੀ ਦੀ ਕਿਰਪਾ ਨਾਲ ਜੀ ਇਹ ਆਪਣਾ ਭੈਰੋ ਮਾਜਰਾ ਸਾਹਿਬ ਜੀ ਛੱਬੀਵੀਂ ਬਰਸੀ ਆ ਜੀ ਇਹ।
ਜੀ।
ਅਸੀਂ ਇੱਕ ਸਾਲ ਬਾਅਦ ਲੱਗੇ ਤੇ ਜੀ ਲਾਉਣ।
ਮਤਲਬ ਪੱਚੀ ਸਾਲ ਤੋਂ?
ਹਾਂ, ਪੱਚੀ ਸਾਲ ਹੋ ਗਏ ਜੀ ਸਾਨੂੰ ਲੰਗਰ ਲਾਉਂਦਿਆਂ ਨੂੰ। ਉਹਨਾਂ ਦੀ ਕਿਰਪਾ ਸਦਕਾ ਜੀ ਆਲੇ ਦੁਆਲੇ ਦੇ ਪਿੰਡ ਸਹਿਯੋਗ ਬਹੁਤ ਦਿੰਦੇ ਆ ਜੀ। ਸਾਨੂੰ ਪਤਾ ਨਹੀਂ ਲੱਗਦਾ ਵੀ ਨਾ ਤਾਂ ਪੈਸੇ ਦਾ ਕੋਈ ਥੋੜਾ ਹੁੰਦੀ ਆ ਜੀ, ਨਾ ਸਾਨੂੰ ਗੰਨੇ ਦੀ ਥੋੜਾ ਹੁੰਦੀ ਆ ਜੀ। ਸੇਵਾਦਾਰ ਉਹਦੇ ਵੱਧ ਤੇ ਵੱਧ ਤੁਸੀਂ ਦੇਖ ਹੀ ਲਏ ਆ ਜੀ, ਵੱਧ ਤੋਂ ਵੱਧ ਸੇਵਾ, ਵੱਧ ਤੋਂ ਵੱਧ ਸੰਗਤ ਆ ਕੇ ਜੀ, ਬੜੀ ਮਾਲਕ ਦੀ ਕਿਰਪਾ ਹੈ ਜੀ।
ਤੇ ਵੀਰ ਜੀ, ਜਿਵੇਂ ਤੁਸੀਂ ਦੱਸਿਆ ਵੀ ਪੱਚੀ ਸਾਲ ਤੁਹਾਨੂੰ ਲੰਗਰ ਜੇ ਇਸ 'ਚ ਲੱਗੇ ਹੋਏ ਆ ਰਸ ਦੇ ਵਿੱਚ, ਸਿਰਫ ਰਸ ਦਾ ਹੀ ਲੰਗਰ ਲਾਉਂਦੇ ਜੀ ਤੁਸੀਂ ਕੁਛ?
ਨਹੀਂ, ਅਸੀਂ ਰਸ ਦਾ ਹੀ ਲੰਗਰ ਲਾਉਂਦੇ ਜੀ। ਸਾਨੂੰ ਕੀਨੂ, ਹਾਂ, ਮਿਕਸ ਜੀ, ਕੀਨੂ ਵਿੱਚ ਪਾਉਂਦੇ ਆ ਜੀ। ਸਾਡੇ ਪਰ ਬਾਬਾ ਜੀ ਦੀ ਕਿਰਪਾ ਏਰੀਏ 'ਚ, ਸਾਡੇ ਏਰੀਏ 'ਚ ਇੰਨੀ ਕਿਰਪਾ ਹੈ ਜੀ। ਸਾਨੂੰ ਤਾਂ ਜੀ ਬਾਬਾ ਜੀ ਆਪ ਬਾਂਹ ਤੇ ਠਾਲ ਕੇ ਕਹਿੰਦੇ ਵੀ ਸੇਵਾ ਕਰਨੀ ਆ ਜੀ। ਸਾਨੂੰ ਪਹਿਲਾਂ ਸਾਡਾ ਪਿੰਡ ਇੰਨਾ ਸਹਿਯੋਗ ਦਿੰਦਾ ਹੈ ਜੀ, ਕੋਈ ਪਾਰਟੀ ਬਾਜੀ ਨਹੀਂ, ਕੋਈ ਕੁਛ ਨਹੀਂ ਜੀ। ਇੰਨੀ ਕਿਰਪਾ ਮਾਲਕ ਦੀ ਵੀ ਵੱਧ ਤੇ ਵੱਧ ਉਹਦੇ ਸੇਵਾਦਾਰ ਛੋਟੇ ਛੋਟੇ ਬੱਚੇ ਪੰਜ ਪੰਜ ਸੱਤ ਸੱਤ ਸਾਲ ਦੇ ਆ ਕੇ ਬੱਚੇ ਸੇਵਾ, ਬਹੁਤ ਮਾਲਕ ਦੀ ਕਿਰਪਾ ਹੈ।
ਜੇ ਆਪਾਂ ਜੇ ਗੱਲ ਕਰੀਏ ਬਾਜੀ, ਕਿੰਨਾ ਕੁ ਜਿਹੜਾ ਤੁਸੀਂ ਗੰਨਾ ਇਸ ਲੰਗਰ ਦੇ ਵਿੱਚ ਜਿਹੜਾ ਤੁਹਾਡਾ ਲੱਗ ਜਾਂਦਾ?
ਗੰਨਾ ਜੀ ਵੱਧ ਤੋਂ ਵੱਧ ਹੀ ਸਾਡਾ ਦੋ ਸੌ ਤੇ ਲੈ ਕੇ ਢਾਈ ਸੌ ਤੱਕ ਵੀ, ਸੌ ਤੇ ਲੈ ਕੇ ਸੰਗਤ ਦੇ ਨਾਲ ਆ ਜੀ। ਅਸੀਂ ਵੱਧ ਤੇ ਵੱਧ ਦੇ ਵੱਧ ਸਾਡੇ ਕੋਲ ਦੋ ਟਰਾਲੀਆਂ ਐਕਸਟਰਾ ਖੜੀਆਂ ਹੁੰਦੀਆਂ ਜੀ।
ਵੀ ਡਿਪੈਂਡ ਕਰਦਾ ਜੀ।
ਅੱਜ ਤੱਕ ਕਿਸੇ ਚੀਜ਼ ਦੀ ਥੋੜਾ ਆਈ ਨਹੀਂ ਜੀ, ਨਾ ਕੋਈ ਕੀਨੂ ਦੀ ਥੋੜਾ, ਨਾ ਕਿਸੇ ਹੋਰ ਦੀ, ਨਾ ਪੈਸੇ ਦੀ। ਹਜੇ ਵੀ ਸਾਡੇ ਕੋਲ ਦੋ ਟਰਾਲੀਆਂ ਗੰਨੇ ਦੀਆਂ ਭਰੀਆਂ ਖੜੀਆਂ ਜੀ। ਹਾਂਜੀ, ਉਹਨਾਂ ਦੀ ਕਿਰਪਾ ਜੀ ਬਾਬਾ ਕਰਤਾਰ ਸਿੰਘ ਜੀ ਦੀ। ਅਸੀਂ ਕੋਈ ਨਹੀਂ ਸੇਵਾ ਕਰਨ ਵਾਲੇ, ਉਹ ਸਾਨੂੰ ਬਾਂਹ ਤੇ ਫੜ ਕੇ ਠਾਲਦੇ ਆ ਜੀ।
ਤੇ ਅਸੀਂ ਵੀ ਕਾਫੀ ਚਿਰ ਤੋਂ ਇਹਨੂੰ ਕਵਰ ਕਰਦੇ ਆਏ ਹੋਏ, ਪਰ ਲੇਕਿਨ ਦੇਖਣ ਦੇ ਵਿੱਚ ਇਹ ਆਇਆ ਵੀ ਜਦੋਂ ਬਾਬਾ ਜੀ ਦੀ ਵਰਸੀ ਵਗੈਰਾ ਹੁੰਦੀ ਹੈ, ਇੱਕ ਮੀਂਹ ਹੈ ਜਿਹੜਾ ਉਹ ਜ਼ਰੂਰ ਪੈਂਦਾ। ਵੈਸੇ ਮੰਨਿਆ ਜਾਂਦਾ ਵੀ ਕਹਿੰਦੇ ਇੰਦਰ ਦੇਵ ਵੀ ਕਹਿੰਦੇ ਪ੍ਰਸੰਨ ਹੁੰਦਾ ਹੈ। ਤੇ ਉਹ ਤੋਂ ਇਲਾਵਾ ਵੀ ਜਿਹੜੇ ਠੰਡ ਵਿੱਚ ਅਸੀਂ ਤੁਹਾਡੇ ਉਰੇ ਜਿਹੜੇ ਦੇਖ ਰਹੇ ਹਾਂ, ਲਾਈਨ ਵੀ ਬਹੁਤ ਲੱਗੀ ਹੋਈ ਆ। ਤਕਰੀਬਨ ਡਾਕਟਰ ਵੀ ਦੱਸਦੇ ਵੀ ਜਿਹੜਾ ਗੰਨੇ ਦਾ ਰਸ ਹੈ ਉਹ ਤੁਹਾਨੂੰ ਬਹੁਤ ਬਿਮਾਰੀਆਂ ਤੋਂ ਰਾਹਤ ਪਹੁੰਚਾਉਂਦੇ ਆ। ਔਰ ਤੁਸੀਂ ਜਿਹੜਾ ਬਾਕੀ ਜਿਹੜਾ ਜਿਵੇਂ ਤੁਸੀਂ ਦੱਸਿਆ ਪੱਚੀ ਸਾਲ ਤੁਹਾਨੂੰ ਹੋ ਗਏ, ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਵੀ ਅਸੀਂ ਰਸ ਦਾ ਹੀ ਲੰਗਰ ਲਾਣਾ ਜਾਂ ਹੋਰ ਕਿਉਂ ਨਹੀਂ ਲਾਇਆ?
ਇਹ ਤਾਂ ਜੀ ਦੇਖੋ ਧੰਨ ਧੰਨ ਸੰਤ ਬਾਬਾ ਕਰਤਾਰ ਸਿੰਘ ਦੀ ਕਿਰਪਾ ਸਦਕਾ ਹੈ ਜੀ। ਸਾਨੂੰ ਕਿਸੇ ਪਿੰਡ ਦੇ ਵਿੱਚ ਮਤਲਬ ਉਹਨਾਂ ਦਾ ਹੁਕਮ ਹੀ ਹੋਇਆ ਜੀ ਬਈ ਆਹ ਲੰਗਰ ਲਾਉਣਾ ਜੀ। ਸਾਨੂੰ ਕੁਝ ਨਹੀਂ ਜੀ ਪਤਾ ਲੱਗਦਾ ਕਿਸ ਤਰ੍ਹਾਂ ਸੇਵਾਦਾਰ ਆ ਰਿਹਾ, ਕਿੱਧਰੋਂ ਪੈਸਾ ਆ ਰਿਹਾ, ਕਿੱਧਰੋਂ ਗੰਨਾ ਆ ਰਿਹਾ ਜੀ। ਵੱਧ ਤੋਂ ਵੱਧ ਲੋਕ ਸਹਿਯੋਗ ਇੰਨਾ ਦਿੰਦੇ ਆ ਜੀ, ਉਹਨਾਂ ਦੀ ਕਿਰਪਾ ਹੈ ਜੀ। ਬਸ ਪਿੰਡ 'ਚ ਕੋਈ ਅਸੀਂ ਆਪਣੇ ਆਪਣੇ ਆਪ ਨਹੀਂ ਜੀ ਅਸੀਂ ਕਰਦੇ, ਉਹਨਾਂ ਦੀ ਕਿਰਪਾ ਸਦਕਾ ਹੋ ਰਿਹਾ ਜੀ। ਧੰਨ ਧੰਨ ਸੰਤ ਬਾਬਾ ਕਰਤਾਰ ਸਿੰਘ। ਅਸੀਂ ਤਾਂ ਜੀ ਇਹੀ ਅਰਦਾਸ ਕਰਦੇ ਆ ਵੀ ਗਾਹਾਂ ਨੂੰ ਸਾਡੀ ਬਾਂਹ ਫੜ ਕੇ ਪਰਮਾਤਮਾ ਸਾਡਾ ਲੰਗਰ ਇੱਕ ਨਹੀਂ ਚੱਲਦਾ ਰਹੇ ਜੀ ਬਸ।
ਤੇ ਅਸੀਂ ਵੀ ਬਾਬਾ ਜੀ ਅੱਗੇ ਅਪੀਲ ਕਰਦੇ ਹਾਂ ਵੀ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਬਖਸ਼ਣ ਔਰ ਸੇਵਾਦਾਰਾਂ ਨੂੰ ਸਰੀਰ ਦੀ ਕਾਮਯਾਬੀ ਬਖਸ਼ਣ। ਔਰ ਗੁਰੂ ਮਹਾਰਾਜ ਦੇ ਵਿੱਚ ਗੁਰੂ ਮਹਾਰਾਜ ਦੇ ਵਿੱਚ ਸਾਰੇ ਲੱਗੇ ਹੋਏ ਆ ਸੇਵਾਦਾਰ, ਉਹਨਾਂ ਨੂੰ ਵੀ ਤੇ ਸੇਵਾ ਵਿੱਚ ਹੋਰ ਵਾਧਾ ਕਰਨ।
ਹੋਰ ਕੁਝ ਕਹਿਣਾ ਚਾਹੁੰਦੇ ਹੋ?
ਸਾਡੇ ਇਲਾਕਾ ਨਿਵਾਸੀਆਂ ਵਿੱਚ ਵੀ ਪੈਸਾ ਸਹਿਯੋਗ ਹੈ ਜੀ, ਸਾਨੂੰ ਬਹੁਤ ਪੈਸਾ ਦੇ ਕੇ ਜਾਂਦੇ, ਨਾਲ ਗੰਨਾ ਵੀ ਦਿੰਦੇ। ਆਂਢ ਗੁਆਂਢ ਪਿੰਡਾਂ ਨਹੀਂ ਜਿਹੜੇ ਬਾਮਾ ਕੁੜੀਆ, ਗੜੀ, ਅਸਰਪੁਰ, ਜੋ ਵੀ ਪਿੰਡ ਹੈਗੇ ਨਾਲ ਸਾਡੇ ਨਾਲ ਲੱਗੇ ਹੋਏ ਜੀ ਸਾਰੇ। ਇਹ ਸਾਡਾ ਇਕੱਲਾ ਬਾਮਾ ਕੁੜੀਆ ਪਿੰਡ ਨਹੀਂ ਹੈਗਾ ਜੀ, ਸਮੂਹ ਇਲਾਕਾ ਨਿਵਾਸੀ ਵੀ ਹੈਗੇ ਜੀ ਨਾਲ। ਗੰਨਾ ਵੀ ਦਿੰਦੇ ਆ ਜੀ ਸਾਨੂੰ, ਪੈਸੇ ਦੀ ਮਦਦ ਵੀ ਕਰਦੇ ਆ ਜੀ, ਸਾਰਾ ਕੁਝ ਦਿੰਦੇ ਸਾਨੂੰ, ਨਾਲ ਸੇਵਾ ਵੀ ਕਰਾਉਂਦੇ ਆ ਮੁੰਡੇ ਅਸਰਪੁਰ ਦੇ ਵੀ, ਸਾਡੇ ਪਿੰਡ ਬਾਮਾ ਕੁੜੀਆ ਜੀ, ਗੜੀ ਦੇ ਵੀ ਆ, ਹੋਰ ਪਿੰਡਾਂ ਦੇ ਵੀ ਆਉਂਦੇ ਆ, ਪੂਰਾ ਸੇਵਾ ਕਰਾਉਂਦੇ ਆ। ਅਸੀਂ ਕਿਸੇ ਨੂੰ ਰੋਕਦੇ ਨਹੀਂ ਹੈਗੇ, ਸਭ ਇੱਕ ਬਰਾਬਰ ਆ ਜੀ ਉਰੇ।
ਆਪਣੀ ਸ਼ਰਧਾ ਨਾਲ ਆਉਂਦਾ ਜੀ, ਹਰੇਕ ਬੰਦਾ ਆਪਣੀ ਸ਼ਰਧਾ ਨਾਲ ਸੇਵਾ ਕਰਦਾ ਜੀ, ਬਾਬਾ ਜੀ ਦੀ ਕਿਰਪਾ ਨਾਲ ਹੀ ਹੈ ਜੀ ਜੋ ਕੁਛ ਆ।
ਕਿਰਪਾ ਜੀ ਵੱਧ ਤੋਂ ਵੱਧ ਕਿਰਪਾ ਜੀ ਸੱਚੇ ਪਾਤਸ਼ਾਹ ਦੀ, ਕੋਈ ਕੋਈ ਚੀਜ਼ ਦੀ ਥੋੜ੍ਹ।
ਬਾਹਰੋਂ ਦੁਨੀਆ
ਤੇ ਮੈਂ ਕਹਾਂਗਾ ਕੈਮਰਾਮੈਨ ਨੂੰ, ਦੇਖੋ ਛੋਟੇ ਛੋਟੇ ਬੱਚੇ ਵੀ ਜਿਹੜੇ ਉਹ ਸੇਵਾ ਦੇ ਵਿੱਚ ਲੱਗੇ ਹੋਏ ਆ ਔਰ ਜਿਹੜੀ ਟਰਾਲੀ ਦੇ ਉੱਤੇ ਜਿਹੜੇ ਸਾਰੇ ਨੌਜਵਾਨ ਹੈ, ਠੰਡ ਦੇ ਮੌਸਮ ਹੈ ਉਹ ਜੰਮੇ ਆਪਾਂ ਰਜਾਈ ਦੇ ਵਿੱਚੋਂ ਨਹੀਂ ਨਿਕਲਦੇ, ਲੇਕਿਨ ਬਾਬਾ ਜੀ ਦੀ ਕਿਰਪਾ ਦੇ ਨਾਲ ਇਹਨਾਂ ਸੇਵਾ ਭਾਵਨਾ ਨੂੰ ਦੇਖਦੇ ਹੋਏ ਗੰਨੇ ਦੀ ਜਿਹੜੀ ਆ ਲੱਗੀ ਹੋਈ ਆ ਪੀੜਨ ਵਾਸਤੇ, ਜਿਹੜੀ ਕਲਾੜੀ ਲੱਗੀ ਹੋਈ ਆ, ਉਹਦੇ ਵਿੱਚ ਦੋ ਦੋ ਜਿਹੜੇ ਬੰਦੇ ਲੱਗੇ ਹੋਏ ਆ, ਉੱਪਰ ਸੇਵਾਦਾਰ ਤੁਸੀਂ ਇਸ ਟਾਈਮ ਦੇਖ ਰਹੇ ਹੋ। ਇਸ ਠੰਡ ਦੇ ਕੜਕਦੀ ਠੰਡ ਦੇ ਵਿੱਚ ਮੌਸਮ ਦੇ ਵਿੱਚ ਨੌਜਵਾਨ ਛੋਟੇ ਛੋਟੇ ਬੱਚੇ, ਜੇ ਆਪਾਂ ਕਹੀਏ ਕਿੰਨੂ ਦਾ ਰਸ ਵੀ ਇਹਦੇ ਵਿੱਚ ਦੇਖਣ ਨੂੰ ਮਿਲਦਾ ਔਰ ਨੌਜਵਾਨਾਂ ਦੀ ਵੱਡੀ ਸੇਵਾ ਇਹਦੇ ਵਿੱਚ ਦੇਖਣ ਨੂੰ ਮਿਲਦੀ ਆ ਤੇ ਇਹਨਾਂ ਨੂੰ ਦੇਖਣ ਨੂੰ ਮਿਲਦੀ ਆ। ਉਹਦੇ ਵਿੱਚ ਰਸ ਪੀਣ ਵਾਲੇ ਦੇ ਔਰ ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਵੀ ਕਿਵੇਂ ਦਾ ਉਹਨਾਂ ਨੂੰ ਰਸ ਪੀ ਕੇ ਲੱਗਿਆ ਏ। ਤੇ ਵੀਰ ਜੀ ਤੇ ਵੀਰ ਜੀ ਤੁਸੀਂ ਜਿਵੇਂ ਰਸ ਛਕਿਆ, ਕਿਵੇਂ ਲੱਗਿਆ ਤੁਹਾਨੂੰ ਠੰਡ ਦੇ ਵਿੱਚ? ਡਾਕਟਰ ਵੀ ਦੱਸਦੇ ਆ ਰਸ ਪੀਣ ਦੇ ਬਾਅਦ ਕਿਵੇਂ?
ਅਸੀਂ ਉਰੀ ਉਰੀ ਲਾਉਂਦੇ ਹਾਂ ਜੀ ਰਸ, ਅਸੀਂ ਲਾ ਰਹੇ ਲੰਗਰ। ਬਹੁਤ ਕਿਰਪਾ ਧੰਨ ਧੰਨ ਬਾਬਾ ਕਰਤਾਰ ਸਿੰਘ ਜੀ ਦੀ, ਵਧੀਆ ਰਸ ਹੈ ਜੀ ਲੱਗਦਾ, ਲੋਕਾਂ ਦੇ ਸਹਿਯੋਗ ਨਾਲ ਲੱਗਦਾ ਜੀ। ਹਾਂਜੀ ਹਾਂਜੀ,
ਧੰਨਵਾਦ ਜੀ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ G STAR TV ਦੇ ਕਿਰਪਾਲ ਸਿੰਘ ਲੋਹਗੜ੍ਹ, ਭੈਰੋਂ ਮਾਜਰਾ।